ਪੰਜਾਬ ਵਿੱਚ ਮੌਸਮ ਬੇਸ਼ੱਕ ਥੋੜਾ ਸਾਫ਼ ਦਿਸਦਾ, ਪਰ ਹੜ੍ਹਾਂ ਦਾ ਖਤਰਾ ਅਜੇ ਵੀ ਬਰਕਰਾਰ ਆ। ਪੰਜਾਬ ਦੇ ਲੋਕ ਹੜ੍ਹਾਂ 'ਚ ਮੁਸੀਬਤ 'ਚ ਫਸੇ ਆਪਣੇ ਲੋਕਾਂ ਦੀ ਦਿਨ ਰਾਤ ਜਿੰਦ ਜਾਨ ਨਾਲ ਦੇਖਭਾਲ ਕਰ ਰਹੇ ਆ।
ਸਰਕਾਰਾਂ ਦਾ ਕੰਮ ਲੋਕਾਂ ਨੂੰ ਕਰਨਾ ਪੈ ਰਿਹਾ। ਸਾਡੀ ਸਰਕਾਰਾਂ ਅੱਗੇ ਬੇਨਤੀ ਆ, ਖਾਸ ਕਰਕੇ ਸੈਂਟਰ ਸਰਕਾਰ ਅੱਗੇ, ਕਿ ਇਹਨਾਂ ਹੜ੍ਹਾਂ ਨੂੰ ਕੌਮੀ ਆਫਤ ਐਲਾਨਿਆ ਜਾਵੇ ਤੇ ਹੜ੍ਹ ਪੀੜਤ ਲੋਕਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਆਉਣ ਵਾਲੇ ਸਮੇਂ ਵਿੱਚ ਜਦੋਂ ਹੜ੍ਹ ਉਤਰ ਵੀ ਗਏ ਤਾਂ ਵੀ ਮੁੜ ਵਸੇਵੇ ਲਈ ਬਹੁਤ ਵੱਡੇ ਯਤਨਾਂ ਦੀ ਲੋੜ ਆ।
ਕਿਸਾਨੀ ਅੰਦੋਲਨ 'ਚ NRI ਵੀਰਾਂ ਭੈਣਾਂ ਨੇ ਬਹੁਤ ਯੋਗਦਾਨ ਪਾਇਆ ਸੀ, ਉਸ ਤੋਂ ਵੀ ਵੱਧ ਕੇ ਹੁਣ ਕੰਮ ਕਰਨ ਦੀ ਲੋੜ ਆ। ਸੋ ਆਓ ਰਲ ਮਿਲ ਕੇ ਯਤਨ ਕਰੀਏ, ਇਹਨਾਂ ਪਰਿਵਾਰਾਂ ਨੂੰ ਆਪਣੇ ਪੈਰਾਂ ਤੇ ਖੜੇ ਕਰਨ ਲਈ ਤਨੋਂ ਮਨੋਂ ਧਨੋਂ ਆਪਣਾ ਯੋਗਦਾਨ ਪਾਈਏ।
ਧੰਨਵਾਦ ਜੀ।
ਪੰਜਾਬ ਵਿੱਚ ਮੌਸਮ ਬੇਸ਼ੱਕ ਥੋੜਾ ਸਾਫ਼ ਦਿਸਦਾ, ਪਰ ਹੜ੍ਹਾਂ ਦਾ ਖਤਰਾ ਅਜੇ ਵੀ ਬਰਕਰਾਰ ਆ। ਪੰਜਾਬ ਦੇ ਲੋਕ ਹੜ੍ਹਾਂ 'ਚ ਮੁਸੀਬਤ 'ਚ ਫਸੇ ਆਪਣੇ ਲੋਕਾਂ ਦੀ ਦਿਨ ਰਾਤ ਜਿੰਦ ਜਾਨ ਨਾਲ ਦੇਖਭਾਲ ਕਰ ਰਹੇ ਆ।
ਸਰਕਾਰਾਂ ਦਾ ਕੰਮ ਲੋਕਾਂ ਨੂੰ ਕਰਨਾ ਪੈ ਰਿਹਾ। ਸਾਡੀ ਸਰਕਾਰਾਂ ਅੱਗੇ ਬੇਨਤੀ ਆ, ਖਾਸ ਕਰਕੇ ਸੈਂਟਰ ਸਰਕਾਰ ਅੱਗੇ, ਕਿ ਇਹਨਾਂ ਹੜ੍ਹਾਂ ਨੂੰ ਕੌਮੀ ਆਫਤ ਐਲਾਨਿਆ ਜਾਵੇ ਤੇ ਹੜ੍ਹ ਪੀੜਤ ਲੋਕਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਆਉਣ ਵਾਲੇ ਸਮੇਂ ਵਿੱਚ ਜਦੋਂ ਹੜ੍ਹ ਉਤਰ ਵੀ ਗਏ ਤਾਂ ਵੀ ਮੁੜ ਵਸੇਵੇ ਲਈ ਬਹੁਤ ਵੱਡੇ ਯਤਨਾਂ ਦੀ ਲੋੜ ਆ।
ਕਿਸਾਨੀ ਅੰਦੋਲਨ 'ਚ NRI ਵੀਰਾਂ ਭੈਣਾਂ ਨੇ ਬਹੁਤ ਯੋਗਦਾਨ ਪਾਇਆ ਸੀ, ਉਸ ਤੋਂ ਵੀ ਵੱਧ ਕੇ ਹੁਣ ਕੰਮ ਕਰਨ ਦੀ ਲੋੜ ਆ। ਸੋ ਆਓ ਰਲ ਮਿਲ ਕੇ ਯਤਨ ਕਰੀਏ, ਇਹਨਾਂ ਪਰਿਵਾਰਾਂ ਨੂੰ ਆਪਣੇ ਪੈਰਾਂ ਤੇ ਖੜੇ ਕਰਨ ਲਈ ਤਨੋਂ ਮਨੋਂ ਧਨੋਂ ਆਪਣਾ ਯੋਗਦਾਨ ਪਾਈਏ।
ਧੰਨਵਾਦ ਜੀ।